ਸਾਡੇ ਸਮੋਸੇ ਦੀ ਇਹ ਖਾਸੀਅਤ ਹੈਗੀ ਹੈ, ਸਾਡਾ ਜਿਹੜਾ ਸਮੋਸਾ ਹੈ ਨਾ, ਸਾਰੇ ਸ਼ਹਿਰ 'ਚੋਂ ਤੁਹਾਨੂੰ ਇੱਥੇ ਹੀ ਮਿਲੇਗਾ। ਇਹ ਸਮੋਸਾ ਨਾ ਤੁਹਾਨੂੰ ਕਿਤੇ ਨਹੀਂ ਮਿਲੇਗਾ, ਇਹ ਸਿਰਫ ਸਾਡੇ ਮਿੱਠੂ ਡੇਅਰੀ ਐਂਡ ਸਵੀਟਸ ਤੇ ਮਿਲੇਗਾ। ਇਹ 10 ਰੁਪਏ ਦੇ ਵਿੱਚ ਮੈਡਮ ਆਪਾਂ ਇੰਨਾ ਵੱਡਾ ਸਮੋਸਾ ਦੇ ਰਹੇ ਹਾਂ। ਇਹਦੇ ਵਿੱਚ ਅਸੀਂ ਆਲੂ ਦੀ ਸਟਫਿੰਗ ਕਰਦੇ ਹਾਂ, ਪੂਰੇ ਭੁੱਜੇ ਸਮੋਸੇ ਦਿੰਦੇ ਹਾਂ। ਦੇਖੋ, ਸਾਡੇ ਇੱਥੇ ਮੈਮ ਲਾਈਨਾਂ ਲੱਗੀਆਂ ਰਹਿੰਦੀਆਂ, ਅਸੀਂ ਕੜਾਹੀ ਆਪਾਂ ਕਦੀ ਬਾਬਾ ਜੀ ਦੀ ਕਿਰਪਾ ਨਾਲ ਖਤਮ ਨਹੀਂ ਹੋਣ ਦੇਈਦੀ। ਤੇ ਮੈਡਮ ਇੰਨੀ ਸਾਡੀ ਗਰੰਟੀ ਹੈ, ਜਿਹੜਾ ਸਾਡੇ ਕੋਲ ਇੱਕ ਵਾਰੀ ਆ ਜਾਂਦਾ ਨਾ, ਉਹ ਕਦੀ ਕਿਤੇ ਹੋਰ ਨਹੀਂ ਸਮੋਸਾ ਖਾਣ ਜਾਂਦਾ ਜੀ।
Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਸਮੋਸੇ ਤਾਂ ਤੁਸੀਂ ਬਹੁਤ ਖਾਧੇ ਹੋਣਗੇ, ਲੇਕਿਨ ਅੱਜ ਜਿਸ ਦੁਕਾਨ ਤੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ, ਉੱਥੇ ਸਪੈਸ਼ਲ ਮਸਾਲਾ ਸਮੋਸਾ ਤਿਆਰ ਕੀਤਾ ਜਾਂਦਾ ਹੈ। ਤੇ ਸਮੋਸਾ ਜਿਹੜਾ ਹੈ, ਇਹਦੀ ਆਪਣੀ ਹੀ ਇੱਕ ਖਾਸੀਅਤ ਹੈ ਜੋ ਇੱਥੇ ਤਿਆਰ ਕੀਤਾ ਜਾਂਦਾ ਹੈ। ਦੂਰੋਂ ਦੂਰੋਂ ਜਿਹੜੇ ਲੋਕ ਨੇ ਇੱਥੇ ਸਮੋਸਾ ਇਹ ਵਾਲਾ ਲੈਣ ਆਉਂਦੇ ਨੇ। ਆਓ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ। ਸਵਾਗਤ ਹੈ ਤੁਹਾਡਾ Great Punjab TV ਤੇ। ਸਰ, ਦੱਸੋ ਸਰ, ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਸਮੋਸੇ ਦੀ ਕੀ ਖਾਸੀਅਤ ਹੈ ਜੋ ਹਰ ਵਕਤ ਇੱਥੇ ਦੇਖੇ ਤੇ ਭੀੜ ਹੀ ਲੱਗੀ ਰਹਿੰਦੀ ਹੈ?
ਸਤਿ ਸ਼੍ਰੀ ਅਕਾਲ ਜੀ। ਮੈਮ, ਸਾਡੇ ਸਮੋਸੇ ਦੀ ਇਹ ਖਾਸੀਅਤ ਹੈਗੀ ਹੈ, ਸਾਡਾ ਜਿਹੜਾ ਸਮੋਸਾ ਹੈ ਨਾ, ਸਾਰੇ ਸ਼ਹਿਰ 'ਚੋਂ ਤੁਹਾਨੂੰ ਇੱਥੇ ਹੀ ਮਿਲੇਗਾ। ਇਹ ਸਮੋਸਾ ਨਾ ਤੁਹਾਨੂੰ ਕਿਤੇ ਨਹੀਂ ਮਿਲੇਗਾ, ਇਹ ਸਿਰਫ ਸਾਡੇ ਮਿੱਠੂ ਡੇਅਰੀ ਐਂਡ ਸਵੀਟਸ ਤੇ ਮਿਲੇਗਾ। ਇਹ ਸਾਡਾ ਸਮੋਸਾ ਦੇਖੋ ਮੈਡਮ, ਪੂਰਾ ਗੋਲਡਨ ਬਰਾਊਨ ਹੈ। ਇਹ 10 ਰੁਪਏ ਦੇ ਵਿੱਚ ਮੈਡਮ ਆਪਾਂ ਇੰਨਾ ਵੱਡਾ ਸਮੋਸਾ ਦੇ ਰਹੇ ਹਾਂ। ਇਹਦੇ ਵਿੱਚ ਅਸੀਂ ਆਲੂ ਦੀ ਸਟਫਿੰਗ ਕਰਦੇ ਹਾਂ, ਪੂਰੇ ਭੁੱਜੇ ਸਮੋਸੇ ਦਿੰਦੇ ਹਾਂ। ਦੇਖੋ, ਇਹਦੇ ਵਿੱਚ ਅਸੀਂ
ਫਿਲਿੰਗ ਜਿਹੜੀ ਹੈ ਉਹ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਦੱਸੋਗੇ?
ਅਸੀਂ ਮੈਡਮ ਭੁੱਜੇ ਹੋਏ ਆਲੂ ਕਰਕੇ ਉਹਦੇ ਵਿੱਚ ਅਸੀਂ ਪੂਰੇ ਸੁੱਕੇ ਮਸਾਲੇ ਪਾਈਦੇ ਆ, ਨਾਲ ਅਸੀਂ ਮੈਡਮ ਮਟਰ ਪਾਈਦੇ ਆ, ਨਾਲ ਮੈਮ ਹਰੀਆਂ ਮਿਰਚਾਂ ਪਾਈਦੀਆਂ।
ਹੂੰ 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 ਹੂੰ
ਇਹ ਮੈਡਮ ਇਸ ਚੀਜ਼ ਦੇ ਵਿੱਚ ਮੈਮ ਇਹੋ ਜਿਹਾ ਸਮੋਸਾ ਤੁਹਾਨੂੰ ਕਿਤੇ ਵੀ ਨਹੀਂ ਜੇ ਮਿਲ ਸਕਦਾ।
ਹੂੰ ਹੂੰ
ਇਹ ਸਾਡਾ ਬਹੁਤ ਹੀ ਮਸ਼ਹੂਰ ਸਮੋਸਾ ਹੈ। ਐਸੇ ਦੇਖੋ, ਸਾਡੇ ਕੋਲ ਸਾਰੇ ਭਾਈ ਸਾਹਿਬ ਆਉਂਦੇ ਨੇ। ਸਾਡੀ ਮੈਡਮ ਕੜਾਹੀ ਹਮੇਸ਼ਾ ਭਰੀ ਰਹਿੰਦੀ ਹੈ।
ਹੂੰ ਤੇ ਕਿੰਨੀ ਦੇਰ ਤੋਂ ਇਹ ਸਮੋਸਾ ਜਿਹੜਾ ਇੱਥੇ ਚੱਲ ਰਿਹਾ ਇਹ ਵਾਲਾ ਮਸਾਲਾ ਸਮੋਸਾ?
ਇਹ ਕੜਾਹੀ ਅਸੀਂ ਖਤਮ ਨਹੀਂ ਹੋਣ ਦੇਈਦੀ। ਮੈਡਮ, ਇਹ ਸਾਡਾ ਬਹੁਤ ਪਹਿਲੇ ਸਾਡੇ ਦਾਦਾ ਹੀ ਬਣਾਉਂਦੇ ਹੁੰਦੇ ਸੀ ਤੇ ਹੁਣ ਅਸੀਂ ਬਣਾ ਰਹੇ ਹਾਂ। ਤੇ ਸਾਡੇ ਇੱਥੇ ਮੈਮ ਲਾਈਨਾਂ ਲੱਗੀਆਂ ਰਹਿੰਦੀਆਂ। ਅਸੀਂ ਇਹ ਕੜਾਹੀ ਆਪਾਂ ਕਦੀ ਬਾਬਾ ਜੀ ਦੀ ਕਿਰਪਾ ਨਾਲ ਖਤਮ ਨਹੀਂ ਹੋਣ ਦੇਈਦੀ।
ਇੰਨੇ ਮਹਿੰਗਾਈ ਦੇ ਜ਼ਮਾਨੇ ਵਿੱਚ ਇੰਨੇ ਘੱਟ ਰੇਟ ਤੇ ਸਮੋਸਾ ਵਿਕ ਰਿਹਾ ਹੈ, ਕੀ ਕਹਿਣਾ ਚਾਹੋ?
ਮੈਡਮ ਦੇਖੋ, ਸਾਡੇ ਵੱਡਿਆਂ ਨੇ ਸਾਨੂੰ ਇਹੀ ਦੱਸਿਆ ਕਿ ਤੁਹਾਡੇ ਕੋਲ ਜਿਹੜਾ ਕਸਟਮਰ ਆ ਰਿਹਾ ਉਹ ਰੱਬ ਦਾ ਰੂਪ ਹੀ ਹੈ। ਤੇ ਇੱਥੇ ਬਾਬਾ ਜੀ ਦੀ ਕਿਰਪਾ ਨਾਲ ਮੈਡਮ ਸਾਡੇ ਅੰਮ੍ਰਿਤਸਰ ਦੀ ਧਰਤੀ ਤੇ ਵੈਸੇ ਹੀ ਤੁਹਾਨੂੰ ਪਤਾ ਹੈ, ਇੱਥੇ ਮੈਡਮ ਅਸੀਂ ਇਹੀ ਸਿਰਫ ਬਾਬਾ ਜੀ ਦਾ ਨਾਂ ਲਈਦਾ ਤੇ ਇਹੀ ਸਮੋਸੇ ਵੇਚੀ ਜਾਈਦੇ ਆ ਜੀ।
ਜੀ ਬਿਲਕੁਲ। ਤੁਸੀਂ ਦੇਖ ਸਕਦੇ ਹੋ ਜਿਹੜੀ ਕੜਾਹੀ ਹੈ ਪੂਰੀ ਭਰੀ ਹੋਈ ਹੈ ਸਮੋਸਿਆਂ ਦੇ ਨਾਲ ਤੇ ਸਰ ਵੱਲੋਂ ਜਿਹੜੇ ਸਮੋਸੇ ਨੇ ਉਹ ਤਿਆਰ ਕੀਤੇ ਜਾਂਦੇ ਨੇ। ਤੇ ਜੇਕਰ ਗੱਲ ਕਰੀਏ ਚਟਨੀਆਂ ਦੀ ਤਾਂ ਚਟਨੀਆਂ ਵੀ ਇੱਥੇ ਬਹੁਤ ਖੂਬਸੂਰਤ ਦੇਖਣ ਨੂੰ ਮਿਲੀਆਂ। ਇਹ ਕਿਸ ਤਰ੍ਹਾਂ ਤਿਆਰ ਕੀਤੀਆਂ, ਇਹ ਘਰ ਆਪ ਬਣਾਈਆਂ ਜਾਂਦੀਆਂ?
ਇਹ ਮੈਡਮ ਅਸੀਂ ਆਪ ਹੀ ਤਿਆਰ ਕਰੀਦੀ ਹੈ।
ਹੂੰ ਹੂੰ ਹੂੰ
ਇਹਦੇ ਵਿੱਚ ਅਸੀਂ ਪੁਦੀਨਾ, ਧਨੀਆ, ਪਾਲਕ ਉਹਦੇ ਨਾਲ ਤਿਆਰ ਕੀਤੀ ਜਾਂਦੀ ਹੈ। ਤੇ ਇਹ ਮੈਡਮ ਸਾਡੀ ਸਪੈਸ਼ਲ ਗੁੜ ਦੀ ਚਟਨੀ ਜੇ।
ਹੂੰ ਹੂੰ
ਲਿਆਓ ਮੈਮ, ਤੁਹਾਨੂੰ ਇੱਕ ਪਲੇਟ ਲਗਾ ਕੇ ਦਿਖਾਉਂਦੇ ਹਾਂ ਅਸੀਂ।
ਜੀ ਬਿਲਕੁਲ ਬਿਲਕੁਲ।
ਦੂਰੋਂ ਦੂਰੋਂ ਕਸਟਮਰਸ ਸੁਣਿਆ ਤੁਹਾਡੀ ਦੁਕਾਨ ਤੇ ਸਮੋਸੇ ਲੈਣ ਆਉਂਦੇ ਨੇ, ਕਹਿੰਦੇ ਨੇ ਕਿ ਹੋਰ ਕਿਤੇ ਮਿਲਦਾ ਨਹੀਂ।
ਆਲ ਓਵਰ ਪੰਜਾਬ ਚੋਂ, ਆਲ ਓਵਰ ਪੰਜਾਬ ਤੋਂ ਸਾਡੇ ਇੱਥੇ ਆਉਂਦੇ ਨੇ ਕਸਟਮਰ।
ਹੂੰ ਹੂੰ
ਤੇ ਮੈਡਮ, ਇੰਨੀ ਸਾਡੀ ਗਾਰੰਟੀ ਹੈ, ਜਿਹੜਾ ਸਾਡੇ ਕੋਲ ਇੱਕ ਵਾਰੀ ਆ ਜਾਂਦਾ ਨਾ, ਉਹ ਕਦੀ ਕਿਤੇ ਹੋਰ ਨਹੀਂ ਸਮੋਸਾ ਖਾਣ ਜਾਂਦਾ ਜੀ।
ਵਾਹ ਜੀ!
ਇਹ ਦੇਖੋ ਜੀ।
ਤੇ ਤੁਸੀਂ ਦੇਖ ਸਕਦੇ ਹੋ, ਮੇਰੇ ਹੱਥ ਵਿੱਚ ਇਹ ਸਮੋਸਾ ਬਣ ਕੇ ਤਿਆਰ ਹੈ ਤੇ ਇਹ ਸਪੈਸ਼ਲ ਮਸਾਲਾ ਸਮੋਸਾ ਹੈ।
ਹਾਂਜੀ ਮੈਡਮ।
ਜਿਹੜਾ ਕਿ ਇਹਦੇ ਵਿੱਚ ਔਰ ਇਹਦਾ ਪ੍ਰਾਈਸ ਵੀ ਜਿਹੜਾ ਹੈ ਉਹ ਸਿਰਫ ਤੇ ਸਿਰਫ 10 ਰੁਪਏ ਹੈ।
ਸਿਰਫ 10 ਰੁਪਏ ਦਾ ਮੈਡਮ।
ਇਹਨੂੰ ਅਸੀਂ ਟੇਸਟ ਵੀ ਕਰਾਂਗੇ, ਖਾ ਕੇ ਦੇਖਾਂਗੇ। ਦੇਖੋ, ਪੁਦੀਨੇ ਦੀ ਚਟਨੀ ਇਹਦੇ ਵਿੱਚ ਤੇ ਨਾਲ ਗੁੜ ਗੁੜ ਵਾਲੀ ਚਟਨੀ ਜਿਹੜੀ ਹੈ ਤੇ 10 ਰੁਪਏ 'ਚ ਅੰਮ੍ਰਿਤਸਰ ਦੇ ਵਿੱਚ ਇਹ ਜਿਹੜਾ ਸਮੋਸਾ ਹੈ ਇੰਨਾ ਵੱਡਾ, ਤੁਸੀਂ ਦੇਖ ਸਕਦੇ ਹੋ, ਸਾਈਜ਼ ਵੀ ਬਹੁਤ ਵੱਡਾ ਹੈ ਤੇ ਇਹ ਜਿਹੜਾ ਸਿਰਫ 10 ਰੁਪਏ ਦੇ ਵਿੱਚ ਇਹ ਸਮੋਸਾ ਮਿਲ ਰਿਹਾ ਹੈ।
ਗੁੜ ਵਾਲੀ ਚਟਨੀ ਮੈਡਮ, special।
ਥੋੜਾ ਜਿਹਾ ਮੈਂ ਟੇਸਟ ਵੀ ਕਰਾਂਗੀ। ਟੇਸਟ ਕਰਕੇ ਦੇਖਦੇ ਹਾਂ ਕਿ ਇਹ ਸਮੋਸਾ ਕਿੱਦਾਂ ਦਾ ਹੈ। ਸਮੋਸਾ ਤਾਂ ਬਹੁਤ ਟੇਸਟੀ ਹੈ, ਜੇ ਤੁਸੀਂ ਵੀ ਟੇਸਟ ਕਰਨਾ ਚਾਹੁੰਦੇ ਹੋ। ਸਰ, ਆਪਣੀ ਲੋਕੇਸ਼ਨ ਜ਼ਰੂਰ ਸ਼ੇਅਰ ਕਰੋ ਸਾਡੇ ਦਰਸ਼ਕਾਂ ਨਾਲ।
ਮੈਮ, ਸਾਡੀ ਲੋਕੇਸ਼ਨ ਹੈਗੀ ਹੈ ਜੀ, ਇਹ ਤੁਹਾਡੇ ਬਿਲਕੁਲ ਬੈਕ ਸਾਈਡ ਤੇ ਹੈਗਾ ਜੀ ਲੋਹਗੜ੍ਹ ਗੇਟ। ਲੋਹਗੜ੍ਹ ਗੇਟ ਦੇ ਅੰਦਰ ਆ ਗਈ ਮੈਡਮ ਸਾਡੀ ਦੁਕਾਨ ਹੈ ਮਿੱਠੂ ਡੇਅਰੀ ਐਂਡ ਸਵੀਟਸ।
ਤੇ ਇਹ ਸਮੋਸੇ ਤੁਸੀਂ ਆਰਡਰ ਤੇ ਵੀ ਤਿਆਰ ਕਰਦੇ ਹੋ?
ਮੈਮ, ਸਾਡਾ ਸਪੈਸ਼ਲ ਆਰਡਰ ਤੇ ਵੀ ਤੁਸੀਂ ਸਾਨੂੰ ਇੱਕ ਦਿਨ ਪਹਿਲੇ ਦੱਸ ਸਕਦੇ ਹੋ ਤੇ ਜਿੰਨੇ ਮਰਜ਼ੀ ਸਮੋਸੇ ਸਾਡੇ ਕੋਲ ਤਿਆਰ ਲੈ ਸਕਦੇ ਹੋ। ਵੈਸੇ ਤੇ ਮਤਲਬ ਤੁਸੀਂ 5-600 ਸਮੋਸਾ ਸਾਡੇ ਕੋਲ ਇੱਦਾਂ ਹੀ ਲੈ ਕੇ ਜਾ ਸਕਦੇ ਹੋ ਰੈਡੀ ਤੇ ਹੀ। ਸਾਡਾ ਮਤਲਬ ਇੱਦਾਂ ਕੜਾਈ ਭਰੀ ਰਹਿੰਦੀ ਹੈ, ਆਪਾਂ ਮਤਲਬ ਪ੍ਰੋਪਰ ਆਇਆ ਜਾਈ ਲੱਗੀ ਰਹਿੰਦੀ ਹੈ ਮੈਡਮ।
ਟਾਈਮਿੰਗ ਕੀ ਹੈ ਤੁਹਾਡੀ ਦੁਕਾਨ ਦੀ?
ਟਾਈਮਿੰਗ ਮੈਡਮ ਸਾਡੀ ਸਨੈਕਸ ਵਾਸਤੇ ਅਸੀਂ 2 ਕੁ ਵਜੇ ਖੋਲ੍ਹ ਦਈਦੇ ਹੈ, ਬਾਕੀ ਸਵੇਰੇ ਅਸੀਂ ਦੁਕਾਨ 7:30 ਵਜੇ ਖੋਲ੍ਹ ਦਈਦੀ ਹੈ, ਰਾਤ ਦੇ 10:30 ਵਜੇ ਤੱਕ।
ਸੋ ਇਹ ਤੁਸੀਂ ਦੇਖਿਆ ਕਿ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਜਿਹੜਾ ਹੈ ਇਹ ਸਿਰਫ 10 ਰੁਪਏ ਚ ਇੰਨੇ ਵੱਡੇ ਸਾਈਜ਼ 'ਚ, ਹੋਰ ਕਿਤੇ ਵੀ ਤੁਹਾਨੂੰ ਇਹ ਸਮੋਸਾ ਨਹੀਂ ਮਿਲੇਗਾ। ਇਹਦੇ ਵਿੱਚ ਸਭ ਕੁਝ ਜਿਹੜਾ ਹੈ ਮਸਾਲਾ, ਜਿਹੜਾ ਮਸਾਲਾ ਸਮੋਸਾ ਹੈ, ਇਹ ਤਿਆਰ ਕੀਤਾ ਜਾਂਦਾ ਹੈ। ਸਰ, ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ ਜੇ ਕਿਸੇ ਨੇ ਆਰਡਰ ਤੇ ਮੰਗਵਾਉਣੇ ਹੋਣ ਤੇ, ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ।
ਮੈਮ, ਸਾਡਾ ਨੰਬਰ ਹੈਗਾ ਜੀ 9815035925। ਉਹ ਦੇਖੋ ਮੈਡਮ, ਮੇਰੇ ਫਾਦਰ ਸਾਹਿਬ ਦਾ ਨੰਬਰ ਲਿਖਿਆ ਉੱਪਰ, ਉਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਜੀ।
ਤੇ ਕਿੰਨੀ ਦੂਰ ਦੂਰ ਤੱਕ ਇਹ ਸਮੋਸੇ ਜਾਂਦੇ ਨੇ, ਇਹ ਵੀ ਦੱਸ ਦਿਓ।
ਮੈਡਮ, ਸਾਡੇ ਚੰਡੀਗੜ੍ਹ ਤੱਕ ਲੋਕੀ ਇੱਦਾਂ ਲੈ ਕੇ ਜਾਂਦੇ, ਘਰ ਏਅਰ ਫਰਾਈ ਕਰਕੇ। ਦੇਖੋ, ਅਸੀਂ ਮਤਲਬ ਆਲ ਓਵਰ ਪੰਜਾਬ ਤੁਸੀਂ ਕਿਤੇ ਵੀ ਲੈ ਕੇ ਜਾ ਸਕਦੇ ਹੋ ਸਾਡੇ ਕੋਲ। ਅਸੀਂ ਨਾਰਮਲ ਫਰਾਈ ਕਰ ਦਾਂਗੇ, ਬਾਅਦ ਚੋਂ ਤੁਸੀਂ ਏਅਰ ਫਰਾਈ ਆਪ ਕਰ ਸਕਦੇ ਜੇ। ਸਾਡੇ ਕੋਲ ਇੱਦਾਂ ਵੀ ਲੋਕੀ ਲੈ ਕੇ ਜਾਂਦੇ ਨੇ।
ਸੋ ਤੁਸੀਂ ਦੇਖਿਆ ਕਿ ਸਰ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਆਪਣੇ ਜਿਹੜੇ ਸਮੋਸੇ ਦੀ ਅੰਮ੍ਰਿਤਸਰ ਦੇ ਵਿੱਚ ਇੱਕੋ ਇੱਕ ਇਹ ਜਗ੍ਹਾ ਹੈ ਜਿੱਥੇ ਤੁਹਾਨੂੰ ਸਿਰਫ 10 ਰੁਪਏ ਦੇ ਵਿੱਚ ਇਹ ਮਸਾਲਾ ਸਮੋਸਾ ਖਾਣ ਨੂੰ ਮਿਲੇਗਾ। ਸਾਈਜ਼ ਵੀ ਬਹੁਤ ਵੱਡਾ ਤੇ ਜਿਹੜਾ ਇਹਦੇ ਵਿੱਚ ਸਮਾਨ ਹੈ ਉਹ ਵੀ ਜਿਹੜਾ ਹੈ ਭੁੰਨ ਕੇ ਸਾਰਾ ਕੁਝ ਪਾਇਆ ਜਾਂਦਾ ਹੈ। ਜੇ ਤੁਸੀਂ ਵੀ ਇਹੀ ਸਮੋਸਾ ਖਾਣਾ ਚਾਹੁੰਦੇ ਹੋ ਤਾਂ ਇੱਥੇ ਇੱਕ ਵਾਰ ਜ਼ਰੂਰ ਆਓ। ਤੁਸੀਂ ਘਰ ਆਰਡਰ ਤੇ ਵੀ ਇਹ ਸਮੋਸਾ ਮੰਗਵਾ ਸਕਦੇ ਹੋ। ਤੁਹਾਨੂੰ ਇਹ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਦੇਖਦੇ ਰਹੋ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.